ਕਿਸਾਨ ਦੋਸਤੋ, ਕਿਸਾਨ ਮੇਲੇ ਲੱਗਣ ਵਾਲੇ ਹੈ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਲੁਧਿਆਣਾ ਸਮੇਤ ਪੰਜਾਬ ਦੇ ਵੱਖ-ਵੱਖ ਜਗ੍ਹਾ ਤੇ ਕਿਸਾਨ ਮੇਲੇ ਲਾਉਣ ਜਾ ਰਹੀ ਹੈ। ਪਹਿਲਾ ਮੇਲਾ ਤਿੰਨ ਸਤੰਬਰ ਨੂੰ ਸ਼ੁਰੂ ਹੋਣ ਵਾਲਾ ਹੈ। ਇਹਦੇ ਤੇ ਅਲੱਗ ਤੋਂ ਇੱਕ ਵੀਡੀਓ ਪਾ ਦਿੱਤੀ ਗਈ ਹੈ। ਮੇਲੇ ਦੇ ਉੱਪਰ ਕਿਹੜੇ-ਕਿਹੜੇ ਬੀਜ ਮਿਲਣਗੇ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਗੱਲ ਕਰਦੇ ਹਾਂ। ਤਾਂ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਜਿਹੜਾ ਵੀ ਕੋਈ ਬੀਜ ਤੁਸੀਂ ਕਣਕ ਦਾ ਆਪਦੇ ਖੇਤ 'ਚ ਲਗਾ ਰਹੇ ਹੋ, ਉਹ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੀ ਅੱਗੇ ਲਿਸਟ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ। ਜੇ ਉਸ ਲਿਸਟ ਤੁਹਾਡਾ ਬੀਜ ਹੈ ਤਾਂ ਇੱਕ ਇੱਕ ਦੋ ਦੋ ਕਿੱਲਿਆਂ ਦਾ ਬੀਜ, ਨਵਾਂ ਬੀਜ ਆਪਣੇ ਜ਼ਰੂਰ ਲਿਆਓ ਤਾਂ ਕਿ ਅਗਲੇ ਸਾਲਾਂ ਵਾਸਤੇ ਬੀਜ ਬਣ ਜਾਵੇ। ਠੀਕ ਹੈ, ਤਾਂ ਕਿਹੜੇ ਕਿਹੜੇ ਬੀਜ ਮਿਲਣਗੇ ਆਪਾਂ ਉਹਨਾਂ ਦੀ ਗੱਲ ਕਰਦੇ ਹਾਂ, ਰੇਟ ਦੀ ਗੱਲ ਕਰਦੇ ਹਾਂ, ਪੈਕਿੰਗ ਦੀ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਕਣਕ ਦੀ, ਜਿਹੜੀ ਸਮੇਂ ਸਿਰ ਬਿਜਾਈ ਵਾਲੀ ਕਣਕ ਹੈ, ਜਿਵੇਂ ਕਿ ਤੁਹਾਡੀਆਂ ਆਹ ਕਿਸਮਾਂ ਆ ਗਈਆਂ ਤੁਹਾਡੀ ਸਕਰੀਨ ਤੇ, ਇਹਦਾ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਪੀ ਬੀ ਡਬਲਯੂ ਅੱਠ ਸੌ ਛੱਬੀ, ਅੱਠ ਸੌ ਚੌਵੀ, ਸੱਤ ਸੌ ਛਿਆਹਠ, ਉੱਨਤ ਪੀ ਬੀ ਡਬਲਯੂ ਤਿੰਨ ਸੌ ਤਰਤਾਲੀ, ਪੀ ਬੀ ਡਬਲਯੂ ਸੱਤ ਸੌ ਪੱਚੀ, ਪੀ ਬੀ ਡਬਲਯੂ ਛੇ ਸੌ ਸਤੱਤਰ, ਪੀ ਬੀ ਡਬਲਯੂ ਅੱਠ ਸੌ ਤਿੰਨ, ਪੀ ਬੀ ਡਬਲਯੂ ਇੱਕ ਜ਼ਿੰਕ, ਪੀ ਬੀ ਡਬਲਯੂ ਜ਼ਿੰਕ ਦੋ। ਇਹ ਜਿਹੜੀਆਂ ਕਿਸਮਾਂ ਹੈ, ਵੀਹ ਕਿਲੋ ਤੇ ਚਾਲੀ ਕਿਲੋ ਦੀ ਪੈਕਿੰਗ ਮਿਲੂਗੀ। ਵੀਹ ਕਿਲੋ ਦੀ ਪੈਕਿੰਗ ਦਾ ਰੇਟ ਅੱਠ ਸੌ ਰੁਪਈਆ ਹੋਊਗਾ ਤੇ ਚਾਲੀ ਕਿਲੋ ਦੀ ਪੈਕਿੰਗ ਦਾ ਰੇਟ ਸੋਲਾਂ ਸੌ ਰੁਪਈਆ ਹੋਏਗਾ। ਠੀਕ ਹੈ, ਜਿਹੜੀ ਕਣਕ ਤੁਸੀਂ ਖਰੀਦਣੀ ਚਾਹ ਰਹੇ ਹੋ ਉਹ ਇਸ ਲਿਸਟ 'ਚ ਨਹੀਂ ਹੈ। ਪੀ ਬੀ ਡਬਲਯੂ ਅੱਠ ਸੌ ਉਣਹੱਤਰ ਸਾਢੇ ਬਾਈ ਕਿਲੋ ਤੇ ਪੰਤਾਲੀ ਕਿਲੋ ਦੀ ਪੈਕਿੰਗ ਹੋਏਗੀ। ਇਹਦਾ ਰੇਟ ਸਾਢੇ ਬਾਈ ਕਿਲੋ ਦਾ ਅੱਠ ਸੌ ਤੇ ਪੰਤਾਲੀ ਕਿਲੋ ਦਾ ਰੇਟ ਸੋਲਾਂ ਸੌ ਰੁਪਈਆ ਹੋਊਗਾ ਗੱਟੇ ਦਾ। ਪੀ ਬੀ ਡਬਲਯੂ ਇੱਕ ਚਪਾਤੀ, ਬਹੁਤ ਜਾਣੇ ਕਿਸਾਨ ਵੀਰ ਇਸ ਵੈਰਾਈਟੀ ਨੂੰ ਪਸੰਦ ਕਰਦੇ ਹੈ। ਇਹ ਖਾਣੇ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ ਤੇ ਇਹ ਜਿਹੜੀ ਵੈਰਾਈਟੀ ਹੈ ਦਸ ਕਿਲੋ ਤੇ ਵੀਹ ਕਿਲੋ ਦੀ ਪੈਕਿੰਗ 'ਚ ਮਿਲੂਗੀ। ਦਸ ਕਿਲੋ ਦੀ ਪੈਕਿੰਗ ਦਾ ਰੇਟ ਚਾਰ ਸੌ ਰੁਪਈਆ ਤੇ ਵੀਹ ਕਿਲੋ ਦੀ ਪੈਕਿੰਗ ਦਾ ਰੇਟ ਅੱਠ ਸੌ ਰੁਪਈਆ ਹੋਏਗਾ। ਨਵੰਬਰ ਦੇ ਦੂਜੇ ਹਫ਼ਤੇ ਤੋਂ ਚੌਥੇ ਹਫ਼ਤੇ ਦੀ ਬਿਜਾਈ ਲਈ ਉੱਨਤ ਪੀ ਬੀ ਡਬਲਯੂ ਪੰਜ ਸੌ ਪੰਜਾਹ ਦਾ ਬੀ ਵੀ ਮਿਲ ਰਿਹਾ ਹੈ। ਇਹ ਵੀ ਸਾਢੇ ਬਾਈ ਕਿਲੋ ਅੱਠ ਸੌ ਦੀ ਮਿਲੂਗੀ ਤੇ ਪੰਤਾਲੀ ਕਿਲੋ ਦੀ ਪੈਕਿੰਗ ਸੋਲਾਂ ਸੌ ਰੁਪਏ ਦੀ ਮਿਲੂਗੀ। ਜਿਹੜੇ ਕਿਸਾਨ ਵੀ ਪਛੇਤੀ ਕਣਕ ਬੀਜਣੀ ਚਾਹੁੰਦੇ ਆ, ਆਲੂ ਵਾਲੇ ਦੇ ਵਿੱਚ ਆ, ਨਰਮੇ ਵਾਲੇ ਦੇ ਵਿੱਚ ਹੈ, ਮਟਰਾਂ ਤੋਂ ਬਾਅਦ 'ਚ ਕਣਕ ਬੀਜਣੀ ਹੈ, ਪੀ ਬੀ ਡਬਲਯੂ ਸੱਤ ਸੌ ਬਵੰਜਾ, ਸੱਤ ਸੌ ਇਕਹੱਤਰ, ਸੱਤ ਸੌ ਸਤਵੰਜਾ, ਇਹ ਵੀਹ ਕਿਲੋ ਤੇ ਚਾਲੀ ਕਿਲੋ ਦੀ ਪੈਕਿੰਗ 'ਚ ਮਿਲਣੀ ਆ। ਵੀਹ ਕਿਲੋ ਰੇਟ ਅੱਠ ਸੌ ਰੁਪਈਆ ਤੇ ਚਾਲੀ ਕਿਲੋ ਰੇਟ ਸੋਲਾਂ ਸੌ ਰੁਪਈਆ ਹੋਏਗਾ। ਸਕਰੀਨ ਤੋਂ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਬਰਾਨੀ ਖੇਤਾਂ ਦੇ ਲਈ ਛੇ ਸੌ ਸੱਠ ਕਣਕ ਹੈ ਪੀ ਬੀ ਡਬਲਯੂ, ਇਹਦਾ ਵੀ ਵੀਹ ਕਿਲੋ ਤੇ ਚਾਲੀ ਕਿਲੋ ਦੀ ਪੈਕਿੰਗ ਹੈ, ਰੇਟ ਉਹੀ ਹੈ, ਇਹ ਅੱਠ ਸੌ ਤੇ ਸੋਲਾਂ ਸੌ ਰੁਪਈਆ। ਜੌਆਂ ਦੇ ਵਿੱਚ ਜੋ ਵਿਅਕਤੀ ਜੌਂ ਖਰੀਦਣਾ ਚਾਹੁੰਦੇ ਹੈ, ਪੀ ਐਲ ਅੱਠ ਸੌ ਸੱਤ ਤੇ ਪੀ ਐਲ ਚਾਰ ਸੌ ਛੱਬੀ, ਪੰਜ ਕਿਲੋ ਤੇ ਅਠਾਰਾਂ ਕਿਲੋ ਦੀ ਪੈਕਿੰਗ ਹੈ। ਪੰਜ ਕਿਲੋ ਦਾ ਰੇਟ ਡੇਢ ਸੌ ਰੁਪਈਆ ਹੈਗਾ, ਬਾਕੀ ਤੀਹ ਰੁਪਈਏ ਕਿਲੋ ਦੇ ਹਿਸਾਬ ਨਾਲ ਮਿਲੇਗਾ। ਪੀ ਐਲ ਅੱਠ ਸੌ ਇਕਾਨਵੇਂ ਛਿਲਕਾ ਰਹਿਤ ਪੰਜ ਕਿਲੋ ਤੇ ਦਸ ਕਿਲੋ ਦੀ ਪੈਕਿੰਗ ਹੈ, ਚਾਲੀ ਰੁਪਈਏ ਕਿਲੋ ਦੇ ਹਿਸਾਬ ਦੇ ਨਾਲ ਤੁਹਾਨੂੰ ਇਹ ਬੀ ਮਿਲੇਗਾ। ਛੋਲੇ ਜੇ ਕੋਈ ਵੀਰ ਖਰੀਦਣਾ ਚਾਹੁੰਦਾ, ਘੱਟੋ ਘੱਟ ਖਾਣ ਜੋਗੇ ਆਪ ਦੇ ਜੋਗੇ ਛੋਲੇ ਲਾਇਆ ਕਰੋ। ਬਹੁਤ ਵਾਰੀ ਬਾਜ਼ਾਰ ਦੇ ਵਿੱਚ ਵੇਸਣ ਦੇ ਨਾਮ ਤੇ ਪਤਾ ਨਹੀਂ ਕੀ ਮਿਲਦਾ ਹੈ। ਆਪਦੇ ਥੋੜ੍ਹੇ ਥੋੜ੍ਹੇ ਛੋਲੇ ਲਾਓ, ਲਾ ਕੇ ਘਰ ਜੋਗਾ ਵੇਸਣ ਜ਼ਰੂਰ ਬਣਾਇਆ ਕਰੋ ਤੇ ਘਰੇ ਆਪਣੇ ਛੋਲੇ ਖਾਇਆ ਕਰੋ। ਪੀ ਬੀ ਜੀ ਅੱਠ ਤੇ ਪੀ ਬੀ ਜੀ ਦਸ, ਦੋ, ਚਾਰ ਤੇ ਅੱਠ ਕਿਲੋ ਦੀ ਪੈਕਿੰਗ ਜਿਹੜੀ ਹੈਗੀ ਹੈ ਮਿਲੇਗੀ। ਲਗਭਗ ਸਵਾ ਸੌ ਰੁਪਈਏ ਕਿਲੋ ਦੇ ਹਿਸਾਬ ਇਹ ਮਿਲਣਗੇ ਤੁਹਾਨੂੰ। ਮਸਰ ਮਸਰ ਪੰਜਾਬੀਆਂ ਦੀ ਪ੍ਰਮੁੱਖ ਦਾਲਾਂ ਦੇ ਵਿੱਚੋਂ ਦਾਲ ਹੈ, ਲੇਕਿਨ ਅਸੀਂ ਇਹ ਲਗਾਉਂਦੇ ਹੀ ਨਹੀਂ। ਲਗਾਓ। ਇਹ ਐਸ ਐਲ ਐਲ ਤੇਰਾਂ ਸੌ ਤਿਹੱਤਰ ਕਿਸਮ ਹੈ, ਦੋ ਕਿਲੋ ਦੀ ਪੈਕਿੰਗ ਮਿਲੂਗੀ, ਸੌ ਰੁਪਏ ਕਿਲੋ ਇਹ ਮਿਲੇਗਾ। ਤੋਰੀਆ ਟੀ ਐਲ ਸਤਾਰਾਂ, ਅੱਧਾ ਕਿਲੋ ਤੇ ਇੱਕ ਕਿਲੋ ਦੀ ਪੈਕਿੰਗ ਹੈ, ਇਹ ਇਹ ਤੁਹਾਨੂੰ ਦੋ ਸੌ ਰੁਪਏ ਕਿਲੋ ਮਿਲੇਗਾ। ਰਾਇਆ ਸਰੋਂ ਦੀਆਂ ਦੋ ਕਿਸਮਾਂ ਦੇ ਰਹੀ ਹੈ ਪੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ, ਤਿੰਨ ਸੌ ਸਤਵੰਜਾ ਤੇ ਇਕਾਨਵੇਂ ਨੰਬਰ, ਇਹ ਵੀ ਅੱਧਾ ਕਿਲੋ ਤੇ ਕਿਲੋ ਦੀ ਪੈਕਿੰਗ 'ਚ ਹੋਊਗੀ, ਦੋ ਸੌ ਰੁਪਏ ਕਿਲੋ ਰੇਟ ਤੇ ਮਿਲੂਗੀ। ਗੋਭੀ ਸਰੋਂ ਜੀ ਐਸ ਸੀ ਸੱਤ, ਜਿਹਦਾ ਕਿ ਤੇਲ ਬਹੁਤ ਵਧੀਆ, ਬਹੁਤ ਉੱਚ ਕੁਆਲਿਟੀ ਦਾ ਤੇਲ ਹੈ, ਜ਼ਰੂਰ ਲੈ ਕੇ ਆਇਓ ਜੋ। ਇਹ ਇਹ ਤੁਹਾਡੀ ਜਿਹੜੀ ਹੈਗੀ ਹੈ ਚਾਰ ਸੌ ਗ੍ਰਾਮ ਤੇ ਇੱਕ ਕਿਲੋ ਦੀ ਪੈਕਿੰਗ ਮਿਲਦੀ ਹੈ, ਢਾਈ ਸੌ ਰੁਪਏ ਕਿਲੋ ਤੁਹਾਨੂੰ ਇਹ ਮਿਲੇਗੀ। ਇਸ ਤੋਂ ਬਿਨਾਂ ਪੀ ਜੀ ਐਸ ਐਚ ਸਤਾਰਾਂ ਸੌ ਸੱਤ ਦੋਗਲੀ ਕਨੌਲਾ ਸਰੋਂ ਹੈ, ਇਹ ਵੀ ਤੁਹਾਨੂੰ ਜਿਹੜਾ ਹੈਗਾ ਇਹ ਤਿੰਨ ਸੌ ਰੁਪਏ ਕਿਲੋ ਇਹ ਸਰੋਂ ਮਿਲੇਗੀ, ਪੈਕਿੰਗ ਅੱਧਾ ਕਿਲੋ ਤੇ ਇੱਕ ਕਿਲੋ ਦੀ ਹੋਏਗੀ। ਤਾਰਾ ਮੀਰਾ, ਤਾਰਾ ਮੀਰਾ ਜਿਹੜਾ ਹੈਗਾ ਟੀ ਐਮ ਐਲ ਸੀ ਦੋ ਜਿਹੜੀ ਵੈਰਾਈਟੀ ਤੁਹਾਨੂੰ ਮਿਲੇਗੀ, ਅੱਧਾ ਕਿਲੋ ਤੇ ਇੱਕ ਕਿਲੋ ਦੀ ਪੈਕਿੰਗ 'ਚ ਦੋ ਸੌ ਰੁਪਏ ਕਿਲੋ ਰੇਟ ਹੋਏਗਾ। ਅਲਸੀ ਅਲਸੀ ਐਲ ਸੀ ਵੀਹ ਤਰੇਹਠ ਵੈਰਾਈਟੀ ਡੇਢ ਸੌ ਰੁਪਏ ਕਿਲੋ ਇੱਕ ਕਿਲੋ ਦੀ ਪੈਕਿੰਗ 'ਚ ਮਿਲ ਰਹੀ ਹੈ। ਬਰਸੀਮ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀਆਂ ਦੋ ਟੌਪ ਦੀਆਂ ਕਿਸਮਾਂ ਬੀ ਐਲ ਦਸ, ਬੀ ਐਲ ਬਿਆਲੀ, ਦੋ ਕਿਲੋ ਦੀ ਪੈਕਿੰਗ ਦੇ ਵਿੱਚ ਬਰਸੀਮ ਮਿਲੇਗਾ। ਕਾਫੀ ਚੰਗੀਆਂ ਕਿਸਮਾਂ ਨੇ, ਸੱਤ ਸੌ ਰੁਪਏ ਦੀ ਜਿਹੜੀ ਹੈਗੀ ਹੈ ਦੋ ਕਿਲੋ, ਸਾਢੇ ਤਿੰਨ ਸੌ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਵੀ ਇੱਥੋਂ ਮਿਲੇਗਾ। ਜਮੀ ਦੇ ਵਿੱਚ ਓ ਐਲ ਚੌਦਾਂ, ਓ ਐਲ ਪੰਦਰਾਂ, ਓ ਐਲ ਸੋਲਾਂ ਇਹ ਜਮੀ ਤੁਹਾਨੂੰ ਉੱਥੇ ਮਿਲੇਗੀ। ਪੰਜ, ਪੰਦਰਾਂ, ਪੱਚੀ ਦੇ ਵਿੱਚ ਉਤਲੀਆਂ ਦੋ ਤੇ ਹੇਠਲੀ ਜਿਹੜੀ ਹੈਗੀ ਪੰਜ ਤੇ ਦਸ ਕਿਲੋ ਦੀ ਦੇ ਪੈਕਿੰਗ ਦੇ ਵਿੱਚ ਇਹ ਸਾਹਮਣੇ ਇਹਨਾਂ ਰੇਟ ਦਿੱਤੇ ਹੋਏ ਆ। ਤਾਂ ਰਾਈ ਕਾ ਪੀ ਬੀ ਆਰ ਜੀ ਦੋ ਤੇ ਪੀ ਬੀ ਆਰ ਜੀ ਇੱਕ, ਇੱਕ ਕਿਲੋ ਦੀ ਪੈਕਿੰਗ ਤਿੰਨ ਸੌ ਰੁਪਏ ਕਿਲੋ ਦੇ ਹਿਸਾਬ ਦੇ ਨਾਲ ਮਿਲ ਜਾ ਰਿਹਾ ਹੈ। ਤੁਹਾਨੂੰ ਉੱਥੋਂ ਦਾਲਾਂ ਤੇ ਤੇਲ ਬੀਜ ਦੀ ਕਿੱਟ ਵੀ ਮਿਲੇਗੀ, ਜਿਵੇਂ ਕਿ ਛੋਲੇ, ਮਸਰ, ਗੋਭੀ ਸਰੋਂ ਤੇ ਅਲਸੀ, ਇਹਦੀ ਇੱਕ ਕਿੱਟ ਹੋਏਗੀ, ਇੱਕ ਪੈਕਿੰਗ ਦਾ ਰੇਟ ਦੋ ਸੌ ਰੁਪਇਆ ਹੋਏਗਾ, ਤੁਸੀਂ ਇਹ ਵੀ ਖਰੀਦ ਸਕਦੇ ਹੋ। ਇਸ ਤੋਂ ਬਿਨਾਂ ਤੁਹਾਡੇ ਕੋਲੋਂ ਬਰੋਕਲੀ ਮਿਲੇਗੀ ਤੁਹਾਨੂੰ। ਬਰੋਕਲੀ ਜਿਹੜਾ ਹੈਗਾ ਆਪਾਂ ਸਲਾਦ ਲਈ ਯੂਜ਼ ਕਰਦੇ ਹਾਂ, ਅੱਜ ਕੱਲ੍ਹ ਤਾਂ ਆਪਾਂ ਬਰੋਕਲੀ ਦਾ ਜਿਹੜਾ ਹੈਗਾ ਸਾਗ ਵੀ ਬਣਾ ਬਣਾ ਲੈਂਦੇ ਹਾਂ। ਤਾਂ ਇਹ ਤੁਸੀਂ ਦੇਖੋ ਦਸ ਗ੍ਰਾਮ ਤੀਹ ਰੁਪਏ ਦਾ, ਸੌ ਗ੍ਰਾਮ ਤਿੰਨ ਸੌ ਰੁਪਏ ਦਾ ਮਿਲੇਗਾ। ਗਾਜਰ ਚਾਰ ਵੈਰਾਈਟੀਆਂ ਗਾਜਰ ਦੀਆਂ ਦੇ ਰਹੇ, ਪੀ ਸੀ ਇੱਕ ਸੌ ਇਕਾਹਠ, ਪੰਜਾਬ ਬਲੈਕ ਬਿਊਟੀ, ਪੰਜਾਬ ਰੋਸ਼ਨੀ, ਪੰਜਾਬ ਜਾਮਣੀ, ਇਹ ਅੱਸੀ ਗ੍ਰਾਮ ਤੇ ਦੂਜੀਆਂ ਪੰਜ ਸੌ ਗ੍ਰਾਮ ਦੀ ਪੈਕਿੰਗ 'ਚ ਮਿਲੇਗੀ। ਇਕੱਲੀ ਪੀ ਸੀ ਇੱਕ ਸੌ ਇਕਾਹਠ ਅੱਸੀ ਗ੍ਰਾਮ 'ਚ ਮਿਲ ਰਹੀ ਹੈ। ਤਾਂ ਕੀਮਤ ਪੈਕ ਜਿਹੜੀ ਹੈਗੀ ਆ ਸੌ ਰੁਪਏ ਦਾ ਅੱਸੀ ਗ੍ਰਾਮ ਦਾ ਤੇ ਛੇ ਸੌ ਰੁਪਏ ਦਾ ਪੰਜ ਸੌ ਗ੍ਰਾਮ ਮਿਲ ਰਿਹਾ ਹੈ। ਚੀਨੀ ਸਰੋਂ ਸਾਗ ਵਾਸਤੇ ਬਹੁਤ ਵਧੀਆ ਸਰੋਂ ਪੰਜਾਹ ਗ੍ਰਾਮ ਦੀ ਪੈਕਿੰਗ ਤੀਹ ਰੁਪਏ 'ਚ ਮਿਲੇਗੀ। ਧਨੀਆ ਪੰਜਾਬ ਸੁਗੰਧ, ਪੰਜਾਬ ਖੁਸ਼ਬੂ ਸੱਠ ਗ੍ਰਾਮ ਦੀ ਪੈਕਿੰਗ 'ਚ ਜਿਹੜਾ ਹੈਗਾ ਪੰਜਾਬ ਸੁਗੰਧ ਮਿਲ ਰਿਹਾ ਤੀਹ ਰੁਪਏ ਦਾ ਤੇ ਪੰਜਾਬ ਖੁਸ਼ਬੂ ਪੰਜ ਸੌ ਗ੍ਰਾਮ ਦੀ ਪੈਕਿੰਗ 'ਚ ਢਾਈ ਸੌ ਰੁਪਏ ਦਾ ਮਿਲ ਰਿਹਾ ਹੈ। ਲਸਣ ਪੀ ਜੀ ਅਠਾਰਾਂ, ਇਹ ਦੋ ਕਿਲੋ ਦੀ ਪੈਕਿੰਗ ਤਿੰਨ ਸੌ ਦੀ ਤੇ ਦਸ ਕਿਲੋ ਦੀ ਪੈਕਿੰਗ ਪੰਦਰਾਂ ਸੌ ਰੁਪਏ ਦੀ ਮਿਲੇਗੀ। ਮੈਂ ਆਹ ਰੇਟ ਤੁਸੀਂ ਅੱਗੇ ਦੇਖੀ ਹੋ ਜੇ, ਮੈਂ ਇਕੱਲੀਆਂ ਕਿਸਮਾਂ ਬੋਲ ਦਿੰਦਾ। ਮੇਥੀ ਮਿਲੇਗੀ ਕਸੂਰੀ ਸੁਪਰੀਮ ਮੇਥੀ। ਪਿਆਜ਼ ਦੀਆਂ ਜਿਹੜੀਆਂ ਤੁਹਾਨੂੰ ਉੱਥੋਂ ਚਾਰ ਕਿਸਮਾਂ ਮਿਲ ਸਕਦੀਆਂ, ਇਹ ਪੀ ਆਰ ਓ ਛੇ, ਪੀ ਆਰ ਓ ਸੱਤ, ਪੰਜਾਬ ਨਰੋਆ ਤੇ ਪੀ ਓ ਐਚ ਇੱਕ, ਸਾਹਮਣੇ ਰੇਟ ਤੇ ਪੈਕਿੰਗ ਲਿਖੀ ਹੈ। ਪਾਲਕ ਪੰਜਾਬ ਗ੍ਰੀਨ ਤੁਹਾਨੂੰ ਮਿਲੇਗੀ। ਮਟਰ ਮਿਲਣਗੇ ਤੁਹਾਨੂੰ ਪੰਜਾਬ ਉਨਾਨਵੇਂ ਤੇ ਮਟਰ ਗੇਤਾ ਸੱਤ, ਪੰਜਾਬ ਉਨਾਨਵੇਂ ਪਝੱਤਰ ਰੁਪਏ ਦਾ ਪੰਜ ਸੌ ਗ੍ਰਾਮ ਦੇਣਗੇ।
ਤੇ ਜਿਹੜਾ ਤੁਹਾਡਾ ਮਟਰ ਅਗੇਤਾ ਸੱਤ ਹੈ, ਇਹ ਜਿਹੜਾ ਹੈਗਾ ਪੰਜ ਕਿਲੋਗ੍ਰਾਮ ਸਾਢੇ ਸੱਤ ਸੌ ਰੁਪਏ ਦਾ ਜਿਹੜਾ ਹੈਗਾ ਉਹ ਮਿਲੇਗਾ। ਤਾਂ ਮੂਲੀ ਪੰਜਾਬ ਸਫੇਦ ਮੂਲੀ ਦੋ ਜਿਹੜੀ ਹੈਗੀ ਹੈ ਤੁਸੀਂ ਉੱਥੋਂ ਲੈ ਸਕਦੇ ਹੋ। ਟਮਾਟਰ ਪੰਜਾਬ ਰੱਤਾ, ਪੰਜਾਬ ਸਵਰਨਾ। ਜੇ ਗੋਂਗਲੂਆਂ ਦੀ ਐਲ ਇੱਕ ਕਿਸਮ ਦਿੱਤੀ ਜਾਊਗੀ। ਸਰਦੀਆਂ ਦੇ ਬੀਆਂ ਦੀ ਕਿੱਟ ਵੀ ਉਪਲਬਧ ਹੋਏਗੀ। ਸਰਦੀਆਂ ਦੀਆਂ ਜਿਹੜੀਆਂ ਮੁੱਖ ਸਬਜ਼ੀਆਂ ਹੈਗੀਆਂ ਉਹਨਾਂ ਦੀ ਇੱਕ ਪੈਕਟ ਜਿਹੜਾ ਹੈਗਾ ਸੌ ਰੁਪਏ ਦਾ ਮਿਲੇਗਾ। ਤਾਂ ਇਹ ਜਿਹੜਾ ਹੈਗਾ ਜਾਣਕਾਰੀ ਤੁਹਾਡੇ ਲਈ, ਕਹਿਣ ਦਾ ਮਤਲਬ ਇਹ ਹੈਗਾ ਕਿ ਤੁਹਾਡੀ ਸਬਜ਼ੀਆਂ ਦੀ ਕਿੱਟ, ਤੁਹਾਡੇ ਫਲਦਾਰ ਬੂਟੇ, ਤੁਹਾਡੇ ਫੁੱਲਾਂ ਵਾਲੇ ਬੂਟੇ, ਤੇ ਤੁਹਾਡਾ ਕਣਕ, ਸਰ੍ਹੋਂ, ਤਾਰਾ ਮੀਰਾ, ਸਾਗ ਵਾਲੀ ਸਰ੍ਹੋਂ, ਦਾਲਾਂ, ਤੇਲ ਬੀਜ, ਚਾਰੇ, ਸਬਜ਼ੀਆਂ, ਸਭ ਕੁਛ ਤੁਹਾਨੂੰ ਉੱਥੋਂ ਮਿਲੇਗਾ। ਸਭ ਤੋਂ ਵੱਡੀ ਗੱਲ ਕਿ ਤੁਹਾਨੂੰ ਫਲਦਾਰ ਬੂਟੇ ਵੀ ਮਿਲਦੇ ਹੈ, ਤੁਹਾਨੂੰ ਘਰੇ ਲਾਉਣ ਵਾਲੇ ਫੁੱਲਾਂ ਦੇ ਬੂਟੇ ਵੀ ਉੱਥੋਂ ਮਿਲਣਗੇ। ਤਾਂ ਕਿਰਪਾ ਕਰਕੇ ਜਦੋਂ ਵੀ ਜਾਓ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਦੇ ਜਿੱਥੇ ਜਿੱਥੇ ਮੇਲੇ ਲੱਗਣਗੇ, ਹਰ ਮੇਲੇ ਦੇ ਵਿੱਚ ਜੋ ਅੰਦਰ ਸਰਕਾਰੀ ਦੁਕਾਨ ਹੁੰਦੀ ਹੈ ਉਸ ਦੁਕਾਨ ਤੋਂ ਬੀਜ ਲੈਣ ਦੀ ਕਿਰਪਾਲਤਾ ਕਰਨਾ। ਪੀ ਆਈ ਯੂ ਦੇ ਵਿੱਚ ਤੁਸੀਂ ਲਾਈਨ ਦੇ ਵਿੱਚ ਲੱਗ ਕੇ ਬੀਜ ਲੈਂਦੇ ਹੋ, ਤੁਹਾਡੀ ਦਿੱਕਤ ਸਮਝਦੇ ਹਾਂ ਕਿ ਲਾਈਨਾਂ ਬਹੁਤ ਲੰਬੀਆਂ ਹੋ ਜਾਂਦੀਆਂ, ਕਿਸਾਨਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ, ਪਰੰਤੂ ਇਹੀ ਜਜ਼ਬਾ ਤੁਹਾਡਾ ਜਿਹੜਾ ਕਿ ਪੰਜਾਬ ਨੂੰ ਅੱਗੇ ਲੈ ਕੇ ਜਾ ਰਿਹਾ ਹੈ। ਤਾਂ ਇਹਨਾਂ ਦੇ ਵਿੱਚੋਂ ਜੋ ਵੀ ਕੋਈ ਸਮਾਨ ਲੈਣਾ ਤੁਸੀਂ ਉਹਦਾ ਸਕਰੀਨਸ਼ੋਟ ਲੈ ਲਓ, ਰੇਟ ਤੇ ਪੈਕਿੰਗ ਅੱਗੇ ਲਿਖੀ ਹੈ, ਓਨੇ ਕੁ ਪੈਸੇ ਆਪਦੀ ਅਲੱਗ ਜੇਬ ਵਿੱਚ ਪਾ ਕੇ ਉੱਥੇ ਜਾਓ, ਕਿਉਂਕਿ ਮੇਲਾ ਹੁੰਦਾ, ਮੇਲੇ ਦੇ ਵਿੱਚ ਭੀੜ 'ਚ ਪੈਸੇ ਪੂਸੇ ਕੱਢਦੇ ਆ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ ਕਿ ਵੀ ਇੱਧਰ ਨਿਕਲ ਜਾਂਦੇ ਆ। ਇਸ ਕਰਕੇ ਤੁਹਾਨੂੰ ਪਤਾ ਹੈ ਕਿ ਮੈਂ ਦਾਲਾਂ ਦੀ ਕਿੱਟ ਲੈਣੀ ਹੈ ਤੇ ਦਾਲ ਤੇਲ ਬੀਜ ਦੀ ਤੁਹਾਨੂੰ ਪਤਾ ਹੈ ਕਿੱਟ ਦਾ ਦੋ ਸੌ ਰੁਪਈਆ, ਦੋ ਸੌ ਰੁਪਈਆ ਅੱਡ ਪਾ ਕੇ ਉੱਥੇ ਫੜਾਵਾਂਗੇ ਅਗਲੇ ਨੂੰ ਕਿਹਾ ਚੱਕ ਵੀ। ਜੇ ਤੁਹਾਨੂੰ ਪਤਾ ਕਿ ਮੈਂ ਰਾਈ ਘਾਹ ਲੈਣਾ ਤਾਂ ਇੱਕ ਕਿਲੋ ਦੀ ਪੈਕਿੰਗ ਤਿੰਨ ਸੌ ਰੁਪਏ 'ਚ ਮਿਲਦੀ ਹੈ, ਆਪਾਂ ਦੋ ਕਿਲੋ ਵੀ ਲੈਣਾ ਤਾਂ ਛੇ ਸੌ ਰੁਪਈਆ ਕੱਢ ਕੇ ਆਪਣਾ ਪਾਸੇ ਰੱਖਾਂਗੇ। ਤਾਂ ਇਹ ਸਕਰੀਨਸ਼ਾਟ ਲੈ ਲਓ, ਇਹ ਤੁਹਾਡੀ ਮਦਦ ਕਰਨਗੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ, ਚੈਨਲ ਨਾਲ ਜੁੜੇ ਰਹੋ। ਤੇ ਨਵਾਂ ਚੈਨਲ ਪਿੱਠੂ ਦਾ ਸਕਸੈਸ ਇਹ ਸਾਹਮਣੇ ਜਿਹੜਾ ਸਕਰੀਨ ਤੇ ਤੁਹਾਡੇ ਦਿਖ ਰਿਹਾ, ਇਹਨੂੰ ਤੁਸੀਂ YouTube ਤੇ ਸਬਸਕ੍ਰਾਈਬ ਕਰ ਲਓ ਪਲੀਜ਼, ਤੇ Facebook ਤੇ ਫੋਲੋ ਕਰ ਸਕਦੇ ਹੋ। ਇਹ ਨੌਜਵਾਨ ਸਾਡਾ ਜਿਹੜਾ ਹੈਗਾ, ਸਾਡਾ ਮਕਸਦ ਇਹ ਹੈ ਕਿ ਨੌਜਵਾਨ ਨੂੰ ਸਿੱਧੇ ਪਾਸੇ ਲਗਾਇਆ ਜਾਵੇ ਤਾਂ ਕਿ ਅਸੀਂ ਖੇਤੀ ਨੂੰ ਜਿਹੜਾ ਹੈਗਾ ਇੱਕ ਕਮਾਈ ਦਾ ਸਾਧਨ ਬਣਾ ਕੇ ਇੱਕ ਨਵੀਂ ਉਚਾਈ ਤੱਕ ਲੈ ਜਾ ਸਕੀਏ। ਤਾਂ ਉਹਦੇ ਲਈ ਜਿਹੜਾ ਹੈਗਾ ਸਾਡੇ ਵੱਲੋਂ ਕੋਸ਼ਿਸ਼ ਹੋਏਗੀ ਕਿ ਊੜੇ ਐੜੇ ਤੋਂ ਚਾਲੂ ਕਰਕੇ ਤੇ ਬੱਚਿਆਂ ਨੂੰ ਆਪਣੇ ਨੂੰ ਅੱਗੇ ਲਿਜਾਇਆ ਜਾਵੇ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।